ਫੇਰ ਇੱਕ ਮੰਦਭਾਗੀ ਖਬਰ, ਤਹਿਸੀਲ ਤਲਵੰਡੀ ਸਾਬੋ ਦੇ ਪਿੰਡ ਗਾਟਵਾਲੀ ਖੜ੍ਹੇ ਹਾਂ। ਕਹਿੰਦੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਗਾਟਵਾਲੀ, ਜਿੱਥੇ ਉਸ ਸਮੇਂ ਉਸ ਪਰਿਵਾਰ ਦੇ ਵਿੱਚ ਤੇ ਉਸ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਜਾਂਦੀ ਹੈ, ਜਦੋਂ ਕਿ ਵਿਦੇਸ਼ ਗਏ ਸੰਦੀਪ ਸਿੰਘ ਦੀ ਮੌਤ ਦੀ ਖਬਰ ਆਉਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸੰਦੀਪ ਸਿੰਘ ਪੁੱਤਰ ਗੁਰਮੇਲ ਸਿੰਘ ਪਿਛਲੇ ਛੇ ਮਹੀਨੇ ਪਹਿਲਾਂ ਵਿਦੇਸ਼ ਗਿਆ ਸੀ, ਜਿਸ ਦੀ ਉਮਰ ਬਾਈ ਸਾਲਾਂ ਦੱਸੀ ਜਾ ਰਹੀ ਹੈ। ਸੰਦੀਪ ਸਿੰਘ ਇਸ ਪਰਿਵਾਰ ਦਾ ਇਕਲੌਤਾ ਪੁੱਤਰ ਸੀ, ਇੱਕ ਭੈਣ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ। ਇਸ ਪਰਿਵਾਰ ਨੇ ਆਪਣੇ ਬੱਚੇ ਨੂੰ ਰੋਜੀ ਰੋਟੀ ਦੇ ਲਈ ਕਰਜ਼ਾ ਚੱਕ ਕੇ ਵਿਦੇਸ਼ ਭੇਜਿਆ ਸੀ। ਸੋ ਉਸ ਸਮੇਂ ਸੋਗ ਦੀ ਲਹਿਰ ਫੈਲਦੀ ਹੈ ਜਦੋਂ ਸੰਦੀਪ ਸਿੰਘ ਦੀ ਮੌਤ ਦੀ ਖਬਰ ਆਉਂਦੀ ਹੈ। ਕੀ ਹੈ ਪੂਰਾ ਮਾਮਲਾ? ਹਲੇ ਵੀ ਪਰਿਵਾਰ ਹੈ ਜਿਹੜਾ ਡੈੱਡ ਬੋਡੀ ਦੀ ਉਡੀਕ ਕਰ ਰਿਹਾ ਗਾ। ਪੂਰੇ ਮਾਮਲੇ ਬਾਰੇ ਜਾਣਕਾਰੀ ਹੈ ਜਿਹੜਾ ਪਿੰਡ ਤੋਂ ਲਵਾਂਗੇ, ਜਰੂਰ ਕਮੈਂਟ ਤੇ ਸ਼ੇਅਰ ਕਰਿਓ।
ਕੀ ਗੱਲ ਹੋਈ ਹੈ ਜੀ, ਪੂਰੀ ਜਾਣਕਾਰੀ?
ਗੱਲ ਤਾਂ ਇਹ ਹੈ ਜੀ, ਸਾਡਾ ਬੱਚਾ ਸੀ ਬਾਈ ਸਾਲ ਦਾ ਸੰਦੀਪ ਸਿੰਘ ਪੁੱਤਰ ਗੁਰਮੇਲ ਸਿੰਘ, ਜਿਹੜਾ ਕਿ ਪਲੱਸ ਟੂ ਕਰਨ ਤੋਂ ਬਾਅਦ ਕਰੋਏਸ਼ੀਆ 'ਚ ਗਿਆ ਸੀ ਛੇ ਮਹੀਨੇ ਪਹਿਲਾਂ। ਅਜੇ ਮੰਨ ਲਓ ਸੱਤ ਅੱਠ ਦਿਨ ਅਜੇ ਉਹਨੂੰ ਰਹਿੰਦੇ, ਛੇ- ਮੰਨ ਲਓ ਛੇ ਮਹੀਨੇ ਪੂਰੇ ਹੋਏ ਨਹੀਂ ਸੀ ਉੱਥੇ ਗਏ ਨੂੰ। ਉੱਥੇ ਆਪਦੀ ਰੋਜੀ ਰੋਟੀ ਕਮਾਉਣ ਦੇ ਖਾਤਰ ਇੱਥੋਂ ਗਿਆ ਸੀ। ਸੱਤ ਅੱਠ ਲੱਖ ਰੁਪਏ ਉਹਦਾ ਖਰਚ ਵੀ ਆ ਗਿਆ ਸੀ ਬੱਚੇ ਦਾ। ਤੇ ਇਸ ਕਰਕੇ ਜਦੋਂ ਉੱਥੇ ਉਹ ਗਿਆ ਸੀ, ਉੱਥੇ ਉਹ ਕਰਦਾ ਸੀ ਆਪਣਾ ਸਪਲਾਈ ਦਾ ਕੰਮ ਜੀ, ਜਿਹੜੀ ਆਪਾਂ ਹੋਮ ਡਿਲੀ ਕਰਦੇ ਨੇ, ਹੋਮ ਡਿਲੀਵਰੀ ਕਰਦੇ ਹਾਂ ਜੀ, ਡਿਲੀਵਰੀ ਬੁਆਏ ਸੀਗਾ। ਤੇ ਅਚਨਚੇਤੀ ਪਰਸੋਂ ਦਸ ਕੁ ਵਜੇ ਸਾਡੇ ਕੋਲੇ ਫੋਨ ਆਉਂਦਾ ਵੀ ਸਵੇਰੇ ਢਾਈ ਵਜੇ ਉਹ ਬੱਚੇ ਦੇ ਛਾਤੀ 'ਚ ਦਰਦ ਹੋਇਆ ਹੈਗਾ। ਉਹਨਾਂ ਨੇ ਐਂਬੂਲੈਂਸ ਨੂੰ ਕਾਲ ਕੀਤੀ, ਐਂਬੂਲੈਂਸ ਵਾਲਾ ਆਇਆ, ਉਹਨਾਂ ਨੂੰ ਬੱਚੇ ਦੀ ਮੰਨ ਲਓ ਡੈਥ ਹੋ ਗਈ। ਤੇ ਆਹ ਕਹਾਣੀ ਬਣੀ ਹੈ ਜੀ। ਤੇ ਪਰਿਵਾਰ 'ਚ ਇਕਲੌਤਾ ਹੀ ਉਹ ਬੱਚਾ ਸੀਗਾ, ਬੇਟੀ ਇਹਨਾਂ ਦੀ ਵਿਆਹੀ ਹੋਈ ਹੈ ਜੀ, ਤੇ ਮੀਆਂ ਬੀਬੀ ਦੋਨੇ ਰਹਿ ਗਏ। ਜਿਹੜਾ ਗੁਰਮੇਲ ਸਿੰਘ ਹੈ ਗਰੀਬ ਕਿਸਾ- ਕਿਸਾਨ ਹੈ ਜੀ, ਚਾਰ ਕੁ ਏਕੜ ਜ਼ਮੀਨ ਦਾ ਮਾਲਕ ਹੈ ਜੀ। ਤੇ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਪਿਆ ਸਾਡੇ ਸਾਰੇ ਪਿੰਡ 'ਚ ਮੰਨ ਲਓ ਸੋਗ ਦੀ ਲਹਿਰ ਹੈਗੀ। ਤੇ ਕਰੋਸ਼ੀਆ ਦੇ ਰਚੀਨਾ ਸ਼ਹਿਰ ਹੈ ਜਿਹੜਾ, ਉੱਥੇ ਇਹ ਘਟਨਾ ਵਾਪਰੀ ਹੈ ਜੀ। ਰਚੀਨਾ ਸ਼ਹਿਰ ਦੇ ਵਿੱਚ ਹੀ ਬਹਿ ਕੇ ਬੱਚੇ, ਸਾਡੇ ਪਿੰਡ ਦਾ ਇੱਕ ਹੋਰ ਬੱਚਾ ਵੀ ਗਿਆ ਹੋਇਆ ਜੀ, ਜੱਸੂ ਨਾਂ ਦਾ ਬੱਚਾ ਹੈ ਜੀ, ਉਹ ਹੁਣ ਉਹਦੇ ਦੋ ਸੌ ਕਿਲੋਮੀਟਰ ਦੂਰ ਸੀ, ਉਹ ਵੀ ਉਹਦੇ ਕੋਲੇ ਆ ਗਿਆ ਜੀ। ਉੱਥੇ ਐਮਬੈਸੀ ਨਾਲ ਉਹਨਾਂ ਦੀ ਗੱਲਬਾਤ ਹੋ ਰਹੀ ਹੈ ਜੀ। ਹੁਣ ਸੋਮਵਾਰ ਨੂੰ ਸਾਨੂੰ ਦੱਸ ਰਹੇ ਵੀ ਦੋ ਦਿਨ ਛੁੱਟੀ ਹੈਗੀ। ਸੋਮਵਾਰ ਨੂੰ ਬੱਚੇ ਦਾ ਮੈਡੀਕਲ ਹੋਣ ਤੋਂ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਹੈਗੀ, ਉਹ ਬੱਚਿਆਂ ਦੇ ਸ- ਅਹ ਮਾਪਿਆਂ ਦੇ ਸਪੁਰਦ ਕਰਨ ਵਾਸਤੇ ਇੱਧਰ ਨੂੰ ਭੇਜ ਇੰਡੀਆ ਭੇਜਣ ਵਾਸਤੇ, ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਉਹ ਹੋਊਗੀ।
ਠੀਕ ਹੈ। ਕੀ ਮੰਗ ਕੀ ਕਰਦੇ ਹੋ ਕੋਈ ਸਰਕਾਰ ਤੋਂ?
ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਗਰੀਬ ਕਿਸਾਨ ਆ ਦੇਖੋ, ਜਿਨ੍ਹਾਂ ਦਾ ਤਾਂ ਹੁਣ ਇਹ ਘਾਟਾ ਤਾਂ ਪੂਰਾ ਹੋ ਹੀ ਨਹੀਂ ਸਕਦਾ ਜੀ, ਪਰ ਆਪਾਂ ਇਹ ਕਹਿੰਦੇ ਹਾਂ ਵੀ ਜੇ ਸਰਕਾਰ ਆਪਣੀ ਤਰਫੋਂ ਕੋਈ ਮਾੜੀ ਮੋਟੀ ਕੋਈ ਮਾਲੀ ਸਹਾਇਤਾ ਇਹਨਾਂ ਦੀ ਜੇ ਕਰ ਸਕਣ ਜੀ, ਤਾਂ ਮਾੜਾ ਮੋਟਾ ਕੋਈ ਇਹਨਾਂ ਨੂੰ ਜੇ ਕੋਈ ਮੱਲਮ ਲੱਗ ਸਕੇ ਜਿਹੜਾ ਜ਼ਖਮ ਇਹ ਹੋਇਆ ਜੀ।
ਅੱਛਾ, ਇਹ ਬੇਟੀ ਬੇਟੀ ਵਿਆਹੀ ਹੈ ਜਾਂ?
ਹਾਂਜੀ, ਬੇਟੀ ਦਾ ਇਹ ਬੱਚੇ ਦੇ ਜਾਣ ਤੋਂ ਥੋੜਾ ਚਿਰ ਪਹਿਲਾਂ, ਦੋ ਤਿੰਨ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ।
ਠੀਕ ਹੈ।
ਬੱਚਿਆਂ ਦੀ ਸਿਸਟਰ ਦਾ ਵਿਆਹ ਕਰਕੇ ਫੇਰ ਹੀ ਬੱਚਾ ਇਹ ਬਾਹਰ ਗਿਆ ਸੀ। ਇੱਥੇ ਖੇਤੀਬਾੜੀ ਕਰਾਉਂਦਾ ਸੀ ਆਪਦੇ ਬਾਪ ਨਾਲ ਜੀ। ਕੋਈ ਰੁਜ਼ਗਾਰ ਨਹੀਂ ਇਹਨੂੰ ਮਿਲਿਆ ਸੀ, ਕੋਈ ਨੌਕਰੀ ਨਹੀਂ ਮਿਲੀ ਸੀ ਜੀ। ਮਾੜਾ ਮੋਟਾ ਰਿਫਾਈਨਰੀ 'ਚ ਜਾਣ ਦਾ ਕਰਦਾ ਸੀ ਤਹੀਆ ਜੀ। ਇੱਕ ਵਾਰੀ ਆਰਮੀ 'ਚ ਵੀ ਗਿਆ ਸੀ ਭਰਤੀ ਹੋਣ ਵਾਸਤੇ, ਫਿੱਟ ਸੀ ਜੀ, ਵਧੀਆ ਜਿੰਮ ਜੁੰਮ ਜਾਂਦਾ ਸੀ ਉੱਥੇ ਆਰਮੀ 'ਚ, ਬਾਕੀ ਸਾਰਾ ਕੁਝ ਰੇਸ ਰੂਸ ਵੀ ਕੱਢ ਗਿਆ ਸੀਗਾ। ਮੈਡੀਕਲ ਦੀ ਜਦੋਂ ਆਈ ਉੱਥੇ ਥੋੜਾ ਮੋਟਾ ਦੀ ਬਾਂਹ 'ਚ ਮਾੜੀ ਮੋਟੀ ਕੋਈ ਦਿੱਕਤ ਉਹਨਾਂ ਨੇ ਕਹੀ, ਮਾੜਾ ਮੋਟਾ ਕਹਿੰਦੀ ਬਾਂਹ ਬਾਂਹ ਟੇਢੀ ਹੈ, ਪਤਾ ਨਹੀਂ ਕਿਵੇਂ ਬੱਚਾ, ਇਸ ਕਰਕੇ ਉਹਨੂੰ ਬਾਹਰ ਜਾਣ ਲਈ ਮਜਬੂਰ ਹੋਣਾ ਪਿਆ। ਵਿਚਾਰਿਆਂ ਨੇ ਕਰਜ਼ਾ ਚੱਕ ਕੇ ਜੀ ਬੱਚੇ ਨੂੰ ਬਾਹਰ ਭੇਜਿਆ ਇਹਨਾਂ ਨੇ। ਜ਼ਮੀਨ ਹੈ ਕਿੱਲਾ, ਅੱਧਾ ਕਿੱਲਾ ਜ਼ਮੀਨ ਇਹਨਾਂ ਨੇ ਗਹਿਣੇ ਬਹਿ ਵੀ ਦਿੱਤੀ ਉਦੋਂ ਜੀ, ਤੇ ਮੇਰੇ ਖਿਆਲ ਦੇ ਵਿੱਚ ਘੱਟੋ ਘੱਟ ਪੰਦਰਾਂ ਸੋਲਾਂ ਲੱਖ ਰੁਪਏ ਕਰਜ਼ਾ ਇਹਨਾਂ ਸਿਰ ਹੋ ਗਿਆ, ਕਿਉਂਕਿ ਬੱਚੀ ਦਾ ਵਿਆਹ ਕਰਕੇ ਹਟੇ ਸੀ ਇੱਕ ਤਾਂ, ਤੇ ਨਾਲ ਹੀ ਨਾਲ ਅੱਠ ਨੌਂ ਲੱਖ ਰੁਪਏ ਬੱਚੇ ਤੇ ਲਾਇਆ ਸੀ, ਉਹ ਬਾਹਰ ਭੇਜਿਆ ਸੀ। ਹੁਣ ਤਾਂ ਉਮੀਦ ਇਹਨਾਂ ਨੂੰ ਆਏ ਸੀ ਵੀ ਸਾਨੂੰ ਜਵਾਕ ਸਾਡਾ ਕੋਈ ਚਾਰ ਰੁਪਏ ਕਮਾ ਕੇ ਦੇਊਗਾ ਤੇ ਅਸੀਂ ਜਿਹੜਾ ਸਾਡੇ ਜਿਹੜੇ ਕਰਜ਼ੇ ਦੀ ਪੰਡ ਆਈ ਹੌਲੀ ਹੋਊਗੀ। ਤੇ ਆਹ ਪਰਸੋਂ ਤੁਸੀਂ ਦੇਖ ਲਓ ਜੀ ਦਸ ਵਜੇ ਨੂੰ ਜਦੋਂ ਸਾਨੂੰ ਫੋਨ ਆਏਗਾ, ਤੇ ਉਸ ਤੋਂ ਬਾਅਦ ਸਾਡੇ ਸਾਰੇ ਪਿੰਡ ਦੇ ਵਿੱਚ ਮਤਲਬ ਰੋਟੀ ਨਹੀਂ, ਚੁੱਲ੍ਹਿਆਂ 'ਚ ਅੱਗ ਨਹੀਂ ਬਲੀ ਜੀ, ਇੰਨਾ ਵੀ ਮੰਨ ਲਓ ਮਾਤਮ ਛਾਇਆ ਹੋਇਆ।